ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਤੋਂ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੋ ਜਾਨਵਰ ਦਿਖਾਵਾਂਗੇ ਜੀ। ਇੱਕ ਬੂਰੀ ਦਿਖਾਵਾਂ, ਪ੍ਰੋਪਰ ਫੁੱਲ ਰਿਕਾਰਡ ਵਾਲੀ ਬੂਰੀ ਹੈ ਜੀ, ਤੇ ਇੱਕ ਤੁਹਾਨੂੰ ਮੋਹਰਾ ਨਸਲ ਚ ਝੋਟੀ ਦਿਖਾ ਦਿਆਂਗੇ। ਪੈਂਦੀ ਗੱਲਬਾਤ ਸਾਰੀ ਬਾਈ ਨਾਲ ਕਰਾਵਾਂਗੇ। ਪਿੰਡ ਆਪਾਂ ਰਾਮਗੜ੍ਹ ਤੋਂ ਵੀਡੀਓ ਕਵਰ ਕਰ ਰਹੇ ਹਾਂ ਜੀ। ਇੱਕ ਸੂਈ ਸਵਾਈ ਆ ਤੇ ਬੂਰੀ ਹੈਗੀ ਗੱਬਣ। ਆਜੋ ਵੀਰੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਠੀਕ ਠਾਕ ਹੋ ਜੀ?
ਹਾਂਜੀ ਹਾਂ ਠੀਕ।
ਪਹਿਲਾਂ ਤਾਂ ਨੰਬਰ ਬੋਲੋ ਜੀ ਆਪਣਾ।
ਨੰਬਰ ਮੇਰਾ ਅਠਾਨਵੇਂ ਸੱਤ ਪਝੱਤਰ ਜ਼ੀਰੋ ਸੈਂਤੀ ਚੁਰਾਸੀ।
ਜ਼ੀਰੋ ਸੈਂਤੀ ਚੁਰਾਸੀ, ਪਿੰਡ ਆਪਣਾ ਜੀ
ਪਿੰਡ ਰਾਮਗੜ੍ਹ, ਮੋਗੇ ਬਰਨਾਲੇ ਨੂੰ ਜਿਹੜਾ ਹਾਈਵੇ ਜਾਂਦਾ ਇਹਦੇ ਉੱਪਰ ਪਿੰਡ।
ਉਹਦੇ ਉੱਪਰ ਆ ਗਿਆ ਹਨਾ, ਤੇ ਜ਼ਿਲ੍ਹਾ ਆਪਾਂ ਨੂੰ
ਹਾਂਜੀ ਹਾਂ, ਰਾਮਗੜ੍ਹ ਪਿੰਡ। ਜ਼ਿਲ੍ਹਾ ਆਪਾਂ ਨੂੰ ਬਰਨਾਲਾ ਲੱਗਦਾ, ਤਹਿਸੀਲ ਤਪਾ।
ਤੇ ਨੇੜੇ ਆਪਣੇ ਇੱਧਰ ਮੇਨ ਭਦੌੜ ਆ ਗਿਆ ਹਨਾ,
ਇਹਨਾਂ ਮੇਨ ਭਦੌੜ ਆ ਗਿਆ, ਇੱਧਰ ਨਾਲ ਪਿੰਡ ਟੱਲੇ ਵਾਲਾ ਤੇ ਹਿੰਮਤਪੁਰਾ ਰਹਿ ਗਿਆ।
ਹਿੰਮਤਪੁਰ ਆ ਗਿਆ। ਓਕੇ ਜੀ।
ਹਾਂਜੀ ਹਾਂ, ਵਪਾਰ ਦਾ ਕੰਮ।
ਤੇ ਵੀਰ ਵਪਾਰ ਦਾ ਹੀ ਕੰਮ ਆਪਣਾ? ਵਪਾਰ ਦਾ ਕੰਮ ਆ ਤੇ ਸਾਫ ਸੁਥਰਾ ਪਸ਼ੂ ਮਿਲਦਾ ਫਿਰ?
ਹਾਂ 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 ਵੀਰੇ, ਸਾਨੂੰ ਟਾਈਮ ਹੋ ਗਿਆ ਵਪਾਰ ਕਰਦੇ ਨੂੰ, ਮੇਰੇ ਡੈਡੀ ਕਰਦੇ ਸੀ, ਫਿਰ ਪਿੱਛੇ ਅਸੀਂ ਕਰਨ ਲੱਗ ਗਏ ਮਤਲਬ, ਤੇ ਟਾਈਮ ਹੋ ਗਿਆ, ਜਾਣੀ ਆਉਂਦੇ ਰਹਿੰਦੇ ਇੱਕ ਦੋ ਪਸ਼ੂ ਬਸ ਆਉਂਦੇ ਰਹਿੰਦੇ।
ਓਕੇ ਜੀ। ਤੇ ਨੰਬਰ ਬੋਲ ਦਿਓ ਜੀ।
ਨੰਬਰ ਅਠਾਨਵੇਂ ਸੱਤ ਪਝੱਤਰ ਜ਼ੀਰੋ ਸੈਂਤੀ ਚੁਰਾਸੀ।
ਜ਼ੀਰੋ ਸੈਂਤੀ ਚੁਰਾਸੀ।
ਹਾਂਜੀ ਹਾਂ।
ਤੇ ਜਿਹੜੀ ਆਪਾਂ ਪਹਿਲੇ ਨੰਬਰ ਤੇ ਬੂਰੀ ਮੱਝ ਦੇਖੀ ਜਾਂਦੇ ਆ ਬਾਈ, ਕਿਹੜਾ ਸੂਆ ਸੂਈ ਹੈ?
ਇਹਨੇ ਵੀਰੇ ਸੂਣਾ ਹੈਗਾ ਤੀਜੇ ਸੂਏ।
ਹੂੰ
ਇਹ ਆਪਾਂ ਇੱਥੋਂ ਲੋਕਲ ਪਿੰਡੋਂ ਹੀ ਲਈ ਹੈਗੀ, ਤਕਰੀਬਨ ਆਪਣੇ ਦੋਸਤ ਮਿੱਤਰ ਤੋਂ ਲਈ ਆ।
ਹੂੰ
ਇਹਨੇ ਪਿਛਲੇ ਸੂਏ ਚੌਦਾਂ ਕਿਲੋ ਦੁੱਧ ਜਾਣੀ ਕੱਢਿਆ ਹੈਗਾ।
ਹੂੰ ਹੂੰ
ਹੁਣ ਇਹਦਾ ਤਕਰੀਬਨ ਸੂਣ ਦਾ ਇੱਕ ਹਫ਼ਤਾ ਪੈਂਡਿੰਗ ਪਿਆ।
ਹਫਤਾ ਕੁਛ ਉੱਪਰ ਵੀ ਲੈ ਜੂ।
ਹਾਂ, ਉੱਪਰ ਵੀ ਜਾ ਸਕਦੀ ਹੈ, ਜਾਣੀ ਜਾਣੀ ਚੌਦਾਂ ਕਿਲੋ ਤੋਂ ਅਸੀਂ ਬਾਹਰ ਪਿਛਲੇ ਸੂਏ ਚੋਇਆ ਹੈਗਾ, ਦੋਸਤ ਮਿੱਤਰ ਦੇ ਘਰੋਂ ਹੀ ਲਿਆ।
ਐਤਕੀ ਕਿੰਨਾ ਕੁ ਉਮੀਦ?
ਦੇਖੋ ਬਾਕੀ ਕਿਵੇਂ, ਜਾਣੀ ਚੌਦਾਂ ਤੋਂ ਪਲੱਸ ਹੀ ਜਾਊਗੀ, ਪੰਦਰਾਂ ਪੰਦਰਾਂ ਦੀ ਉਮੀਦ ਹੈਗੀ ਆ ਜਾਣੀ, ਬਾਕੀ ਦੇਖੋ।
ਖੋਲੋ ਜਿਹਨੂੰ ਤੋਰਾ ਕਰਾ ਕੇ ਚੈੱਕ।
ਹਾਂ ਹਾਂ
ਵੱਡੇ ਕੱਦ ਕਾਠ ਦੀ ਆ ਗਈ ਜੀ। ਰੇਟ ਡਿਟੇਲ ਸਾਰਾ ਕੁਝ ਪੁੱਛ ਕੇ ਦੱਸਦੇ ਆ। ਕੱਲਾ ਕੱਲਾ ਥਣ ਲੱਗਿਆ, ਸਪੇਸ ਦੇ ਚਵਾਈ ਦੇ ਇੱਕ ਨੰਬਰ ਤੇ ਬਾਕੀ ਦੀ ਕੱਦ ਕਾਠ ਚੰਗਾ ਹਨਾ।
ਹਾਂ, ਚੁਆਈ ਚਬੂਈ ਦੀ ਇੱਕ ਨੰਬਰ ਆ। ਬਾਕੀ ਅੱਜ ਹੀ ਆਈ ਆ ਆਪਣੇ ਕੋਲੇ ਇਹ।
ਲੈ ਚੱਲ ਇੱਧਰ ਹੀ ਲੈ ਚੱਲ।
ਹਾਂ, ਅੱਜ ਅੱਜ ਹੀ ਆਈ ਆ ਆਪਣੇ ਕੋਲੇ।
ਅੱਜ ਹੀ ਆਈ। ਓਕੇ ਜੀ।
ਇੱਧਰ ਬਾਹਰ ਕੱਢ ਲੈਨੇ, ਕੋਈ ਗੱਲ।
ਥਣ ਭਾਂਡੇ ਦੀ ਚੰਗੀ ਸਾਫ ਸੁਥਰੀ ਹੈ ਜੀ। ਆਹ ਦੇਖੋ ਕੁਆਲਿਟੀ ਕਰੋ ਚੈੱਕ ਤੁਸੀਂ, ਤੇ ਵੱਡੀ ਮੰਨ ਕੇ ਫੋਨ ਲਾਉਣਾ ਤੁਸੀਂ ਜੀ, ਛੋਟੀ ਨਹੀਂ ਮੰਨਣਾ, ਠੀਕ ਹੈ ਜੀ।
ਬਾਕੀ ਨੀਲੀ ਰਾਵੀ ਦੇ ਟੱਚ 'ਚ ਪੈਂਦੀ ਆ ਵੀਰੇ ਅੱਖਾਂ।
ਹਾਂ, ਅੱਖਾਂ ਇਹਦੀਆਂ ਹੈਗੀਆਂ ਵੀਰੇ। ਆਹ ਦੇਖੋ, ਮੋੜ ਲਿਓ ਵੀਰੇ। ਆਹ ਦੇਖੋ ਜੀ।
ਬਾਕੀ ਤਿਆਰੀ ਹਜੇ ਤਾਂ ਕੁਝ ਵੀ ਨਹੀਂ ਮੰਨ ਲਾ ਇਹਨੇ ਬਣਨਾ ਹੈਗਾ।
ਹੂੰ ਤਿਆਰੀ ਫੁੱਲ ਕਰਨੀ ਆ। ਬਾਕੀ ਪ੍ਰੋਪਰ ਬੂਰੀ ਆ ਗਈ ਜੀ, ਕੁਆਲਿਟੀ ਵਾਲੀ ਬੂਰੀ ਆ ਗਈ।
ਹਾਂ, ਅੱਖਾਂ ਦੋਨੇ ਨੀਲੀ।
ਆ ਦੇਖੋ ਜੀ। ਤੇ ਥਣਾਂ ਥੁਣਾ ਦੀ ਓਕੇ ਆ ਬਾਈ ਫਿਰ?
ਹਾਂ, ਇੱਕ ਨੰਬਰ ਵੀਰੇ, ਬਾਕੀ ਭਰ ਵਗੈਰਾ ਦੀ ਆਪਣੀ ਗਾਰੰਟੀ ਹੋਊਗੀ।
ਓਕੇ, ਉਹ ਗਾਰੰਟੀ ਆ ਬਾਈ ਦੀ। ਬਾਕੀ ਦੀ ਗੱਲ ਕੱਦ ਕਾਠ ਮੈਂ ਤੁਹਾਨੂੰ ਫੇਰ ਦੱਸਦਾ, ਛੋਟੀ ਨਾ ਮੰਨ ਕੇ। ਥਣ ਲੇਵੇ ਦੀ ਬੂਰੀ ਸਾਫ ਸੁਥਰੀ ਹੈ ਜੀ, ਪਿਓਰ ਬੂਰੀ। ਤੇ ਬਾਈ ਡਿਮਾਂਡ ਕੀ ਆ ਗਈ ਫਿਰ ਇਹਦੀ?
ਡਿਮਾਂਡ ਇਹਦਾ ਵੀਰੇ ਲੈਣ ਦੇਣ ਜਿਹੀ ਦੱਸਾਂਗੇ, ਕੋਈ ਬਾਹਲਾ ਨਹੀਂ ਆਪਾਂ ਮੁੱਲ ਕਰਨਾ।
ਦੱਸ ਦਿਓ ਫਿਰ, ਲੈਣ ਦੇਣੀ ਦੱਸ ਦਿਓ।
ਲੈਣ ਦੇਣ ਇਹਦਾ ਬਸ ਇੱਕ ਪੱਚੀ ਹੈਗਾ।
ਜਮਾ ਜਾਇਜ਼ ਰੇਟ ਆ ਹਨਾ,
ਹਾਂ, ਬਸ ਕੋਈ ਆਪਾਂ ਚਾਲੀ ਨਹੀਂ ਕਰਨਾ, ਡੂਢ ਨਹੀਂ ਕਰਨਾ,
ਇੱਕ ਲੱਖ ਤੇ ਪੱਚੀ ਹਜ਼ਾਰ ਦੇ ਵਿੱਚ ਮਿਲ ਜਾਣੀ ਆ।
ਪੱਚੀ। ਹਾਂ, ਹਜੇ ਲੇਵਾ ਵੀਰੇ ਦਾ ਕੁਝ ਵੀ ਨਹੀਂ, ਜਦੋਂ ਸੂਈ ਇੱਥੇ ਬਣ ਕੇ ਸੂੰਦੀ ਆ।
ਓਕੇ ਜੀ। ਤੇ ਹੁਣ ਬਾਈ ਦੋ ਨੰਬਰ ਝੋਟੀ ਇੱਧਰ ਨੂੰ ਕਰੀ ਮਾੜੀ।
ਹਾਂ ਹਾਂ,
ਇਹਦੀ ਕੀ ਡਿਟੇਲ ਆ, ਕਦੋਂ ਸੂਪੀ ਬਾਈ ਇਹ,
ਇਹਨੂੰ ਸੂਈ ਨੂੰ ਅੱਜ ਨੌ ਦਿਨ ਹੋ ਗਏ ਵੀਰੇ।
ਕਿੰਨਾ ਦੁੱਧ ਰੈਡੀ ਹੈ ਜਮਾ?
ਦੁੱਧ ਵੀਰੇ ਉੱਥੇ ਆਪਾਂ ਤੇਰਾਂ ਕਿਲੋ ਚੋ ਕੇ ਲਿਆਏ ਸੀ, ਹੁਣ ਗਿਆਰਾਂ ਕਿਲੋ ਆ ਕੇਰਾਂ ਇਹਨੇ ਉਦਰੇਮਾ ਕਰਿਆ, ਪਰਸੋਂ ਆਈ ਆਪਣੇ ਕੋਲੇ।
ਖੋਲੋ ਜੀ। ਤੇ ਪੋਪਲਾ ਪੁਰਾਣਾ ਹੀ ਲਿਆ ਵਾ ਹਨਾ?
ਹਾਂ ਹਾਂ, ਇਹ ਪਹਿਲਾਂ ਨਾ ਪਹਿਲਾਂ ਹੀ ਟੁੱਟਿਆ ਵਾ ਇਹ, ਉਹ ਸਿੰਗ ਖਿੱਚਿਆ ਜਿਹਾ ਗਿਆ ਉਹਦੇ ਨਾਲ ਇਸ ਤਰ੍ਹਾਂ ਹੋ ਗਿਆ।
ਓਕੇ ਜੀ, ਲੈ ਚਲੋ। ਤੇ ਵੀਰੇ ਸੂਆ ਕਿਹੜਾ ਹੈ?
ਸੂਆ ਦੂਜਾ ਵੀਰੇ।
ਦੂਜਾ ਸੂਆ, ਗਿਆਰਾਂ ਕਿਲੋ ਹੁਣ ਫਿਰ ਮਿਣ ਦਿਆਂਗੇ।
ਹਾਂ ਹੁਣ ਮਿਣਦੇ ਆਗੇ ਵੀਰੇ, ਮਗਰ ਇਹਦੇ ਕੱਟਾ ਵੀਰੇ।
ਮਗਰ ਕੀ ਆ ਗਿਆ ਵੀਰੇ? ਮਗਰ ਇਹਦੇ ਕੱਟਾ ਆ ਗਿਆ ਜੀ।
ਹਾਂ,
ਤੇ ਕੱਦ ਕਾਠ ਇਹਦਾ ਵੀ ਸੋਹਣਾ। ਚਵਾਈ ਹੋਣੀ ਆਪਾਂ ਸਵੇਰ ਦੇ ਟਾਈਮ ਵੀਡੀਓ ਬਣਾ ਰਹੇ ਹਾਂ, ਹਜੇ ਬਾਕੀ ਆ। ਠੀਕ ਆ ਜੀ, ਸਵੇਰ ਜਮਾਂ ਹੀ ਸਵੇਰੇ ਆ ਵੀਡੀਓ। ਆਹ ਦੇਖੋ ਜੀ, ਨੌ ਕੁ ਦਾ ਟਾਈਮ ਆ ਜੀ।
ਚਵਾਈ ਚਬੂਈ ਦੀ ਇੱਕ ਨੰਬਰ ਆ।
ਇੱਕ ਨੰਬਰ ਆ ਵੀਰੇ।
ਹਾਂ ਵੀਰੇ, ਕੋਈ ਭੂਰ ਨਹੀਂ, ਸਰਲਾ ਨਹੀਂ ਹੋਊਗਾ, ਚੋਣ ਮੋਟਾ ਮੋਟਾ ਲੱਗਿਆ ਵਾ।
ਓਕੇ ਜੀ। ਤੇ ਬਾਕੀ ਕੱਲਾ ਕੱਲਾ ਥਣ ਹਨਾ।
ਹਾਂ, ਕੱਲਾ ਕੱਲਾ ਥਣ, ਭਾਵੇਂ ਦੀ ਜਵਾਕ ਚੋਈ ਜਾਵੇ, ਠੰਡੀ ਸੀਲ ਪੂਰੀ।
ਓਕੇ ਜੀ, ਠੰਡੀ ਸੀਲ ਫੁੱਲ, ਬਾਕੀ ਕੱਲਾ ਕੱਲਾ ਥਣ ਤੇ ਦੁੱਧ ਵੀ ਤਿਆਰ ਆ ਜੀ, ਜਿੰਨਾ ਬਾਈ ਨੇ ਦੱਸਿਆ ਐ ਨਹੀਂ ਹਨਾ ਵੀ ਨਾ ਹੋਵੇ, ਜਿੰਨਾ ਕੁ ਬਾਈ ਨੇ ਦੱਸਿਆ ਤੁਸੀਂ ਚੋ ਕੇ ਦੋਨੇ ਟਾਈਮ ਹੀ ਲਿਜਾ ਸਕਦੇ ਹੋ।
ਹਾਂਜੀ ਹਾਂ,
ਧਾਰਾਂ ਧੂਰਾਂ ਤੁਹਾਨੂੰ ਕਰਵਾ ਦਿਆਂਗੇ ਜੀ ਚੈੱਕ। ਆਹ ਦੇਖੋ, ਥਣ ਭਾਂਡੇ ਦੀ ਪੂਰੀ ਸਾਫ ਸੁਥਰੀ, ਰੇਟ ਡਿਟੇਲ ਸਾਰਾ ਕੁਝ ਪੁੱਛਾਂਗੇ। ਆਹ ਦੇਖੋ ਵੀਰੋ, ਬੱਚਾ ਤੁਹਾਡੇ ਸਾਹਮਣੇ ਲਾਤਾ ਚੁੰਗੀ ਜਾਂਦਾ ਜੀ। ਠੀਕ ਹੈ ਜੀ, ਕੱਲੀ ਕੱਲੀ ਧਾਰ ਤੁਹਾਨੂੰ ਚੈੱਕ ਕਰਾ ਦਿਆਂਗੇ, ਰੇਟ ਪੁੱਛ ਕੇ ਦੱਸ ਦਿਆਂਗੇ। ਆਹ ਦੇਖੋ ਵੀਰੋ, ਪਸਮਾ ਪ੍ਰੋਪਰ ਝੋਟੀ ਨੇ ਕਰ ਲਿਆ, ਬੱਚਾ ਤੁਹਾਡੇ ਸਾਹਮਣੇ ਲਾਇਆ। ਬੰਨੋ ਵੀਰੇ। ਤੇ ਸੂਆ ਵੀਰੇ ਕਿੰਨੇ ਦਿਨਾਂ ਦਾ ਦਾ?
ਇਹ ਨੌ ਕੁ ਦਿਨਾਂ ਦਾ ਵੀਰੇ, ਨੌ ਦਸ ਦਿਨਾਂ ਦਾ।
ਨੌ ਕੁ ਦਿਨਾਂ ਦਾ। ਓਕੇ ਜੀ।
ਹਾਂ
ਬਾਕੀ ਸੀਲ ਸਾਊ ਬਹੁਤ ਆ ਯਾਰ, ਜਿਵੇਂ ਕੈਮਰਾ ਲਈ ਫਿਰਦੇ ਕੋਈ ਚੱਕਰ ਨਹੀਂ ਹਨਾ ਇਹੋ ਜਿਹਾ।
ਹਾਂ ਹਾਂ ਹਾਂ, ਕੋਈ ਦਿੱਕਤ ਨਹੀਂ ਵੀਰੇ ਇਹਨੂੰ।
ਠੀਕ ਹੈ ਜੀ, ਧਾਰ
ਬਾਕੀ ਥੋੜਾ ਜਿਹਾ ਦਰੇਮਾ ਜ਼ਰੂਰ ਕਰਿਆ, ਮਗਰੋਂ ਪਸਮਾ ਪਸਮੂ ਵਗੈਰਾ ਦਿਖਾ ਦੀ ਵੀਰੇ।
ਕੋਈ ਗੱਲ ਨਹੀਂ ਵੀਰੇ, ਸਾਰਾ ਕੁਝ ਦਿਖਾ ਕੇ ਜਾਵਾਂਗੇ। ਆਹ ਦੇਖੋ ਜੀ, ਮਗਰਲੀ ਸਾਈਡ ਦਾ ਪਸਮਾ ਕਰੋ ਚੈੱਕ।
ਕੋਈ ਪਾਸਾ ਨਹੀਂ ਹੋਊਗਾ, ਜਾਣੀ ਕੋਈ ਥਣ 'ਚ ਫਰਕ ਨਹੀਂ।
ਬਾਕੀ ਹੂੰ ਬਾਕੀ ਝੋਟੀ ਕੱਦ ਕਾਠ ਵਾਲੀ ਹਨਾ।
ਹਾਂਜੀ ਹਾਂ, ਬਾਕੀ ਰੇਟ ਵੀ ਵੀਰੇ ਜਮਾ ਜਾਇਜ਼ ਮੰਨ ਲਓ।
ਕੀ ਰੇਟ ਆ ਗਿਆ ਬਾਈ ਫਿਰ ਇਹਦਾ?
ਰੇਟ ਇਹਦਾ ਵੀਰੇ ਬਸ ਲੈਣ ਦੇਣ ਪਚਾਨਵੇਂ ਹਜ਼ਾਰ ਰੁਪਈਆ।
ਜਮਾ ਜਾਇਜ਼ ਰੇਟ ਆ ਹਨਾ, ਚੰਗੀਆਂ ਚੋਂ ਆ ਗਈ।
ਹਾਂ, ਕੋਈ ਆਪਾਂ ਉਹ ਨਹੀਂ ਕਰਨਾ ਵੀ ਇੰਨਾ ਲੈਣਾ ਇੰਨਾ ਲੈਣਾ, ਬਸ ਜਾਇਜ਼ ਜਿਹਾ ਹੀ ਦੱਸਿਆ ਵਾ।
ਜੈ ਜਮਾਨਦਾਨ ਹੋ ਜੂ ਫਿਰ ਇਹ ਚ,
ਬਸ ਮਾੜਾ ਮੋਟਾ ਹੋਊਗਾ ਵੀਰੇ।
ਬਸ ਰੇਟ ਹੀ ਜਾਇਜ਼ ਰੱਖਦਾ ਹਨਾ। ਆਹ ਦੇਖੋ ਜੀ, ਚਵਾਈ ਕਰੋ ਚੈੱਕ, ਇੱਕ ਨੰਬਰ ਚਵਾਈ ਆ। ਬਾਕੀ ਚਵਾਈ ਦੇ ਟਾਈਮ ਆਪਾਂ ਵੀਡੀਓ ਬਣਾ ਰਹੇ ਹਾਂ ਜੀ, ਥੋੜਾ ਜਿਹਾ ਵੀਡੀਓ ਲੇਟ ਆ ਗਈ ਚਵਾਈ ਦੇ ਟਾਈਮ ਤੋਂ, ਉਹ ਤੁਹਾਨੂੰ ਦਿਖਾ ਦਿੰਦੇ ਆ। ਆਹ ਦੇਖੋ ਚੌਦਾਂ ਤਰੀਕ ਆ, ਨੌ ਵੱਜ ਕੇ ਤੇ ਚੌਵੀ ਮਿੰਟ ਤੇ ਆਪਾਂ ਵੀਡੀਓ ਕਵਰ ਕਰ ਰਹੇ ਹਾਂ ਜੀ। ਠੀਕ ਆ, ਮਗਲੇ ਜੋ ਮਾਰ ਧਾਰਾਂ ਧੂਰਾਂ ਕਰਨ ਨੂੰ ਤਾਂ ਬੇਫਿਕਰ ਹੋ ਜੇ ਬੰਦਾ ਬਾਈ।
ਹਾਂ ਹਾਂ ਵੀਰੇ, ਪੂਰੀ ਗਾਰੰਟੀ ਹੋ ਜਾਣੀ।
ਠੀਕ ਆ, ਫੁੱਲ ਗਾਰੰਟੀ ਨਾਲ ਬਾਈ ਨੇ ਝੋਟੀ ਵੇਚਣੀ, ਕੋਈ ਇਹੋ ਜਿਹੀ ਗੱਲ ਹੀ ਨਹੀਂ। ਮੈਂ ਕਿਹਾ ਚਵਾਈ ਚਬੂਈ ਤਾਂ ਯਾਰ ਹਨਾ ਇੱਕ ਨੰਬਰ ਆ ਥੱਲਿਓ।
ਹਾਂ ਵੀਰੇ, ਇੱਕ ਨੰਬਰ, ਕੋਈ ਚੱਕਰ ਹੀ।
ਹੂੰ ਆਹ ਦੇਖੋ ਜੀ, ਪਚਾਨਵੇਂ ਹਜ਼ਾਰ ਚ ਤੁਹਾਡਾ ਥੋੜਾ ਬਹੁਤਾ ਮਾਨ ਸਨਮਾਨ ਹੋਊਗਾ, ਬਸ ਛੋਟ ਛੱਪੇ ਵਾਲਾ ਵਾਲਾ ਨਹੀਂ ਹੋਣਾ। ਤਿੰਨ ਮਿੰਟਾਂ ਵਾਲੀ ਚਵਾਈ ਆ ਨਾ ਬਾਈ।
ਹਾਂ ਹਾਂ ਵੀਰੇ, ਯਾਨੀ ਚੋਣ ਚ ਇੱਕ ਨੰਬਰ ਆ, ਕੋਈ ਮਰਜ਼ੀ ਚੋਈ ਜਾਵੇ। ਥੋੜਾ ਜਿਹਾ ਦਰੇਮਾ ਕਰਿਆ, ਉੱਥੇ ਤਾਂ ਆਪਾਂ ਤੇਰਾਂ ਕਿਲੋ ਦੁੱਧ ਚੋ ਕੇ ਲਿਆਏ ਸੀ, ਪਰਸੋਂ ਦੀ ਆਈ ਵੀ, ਉਹ ਕੱਲ ਕਹਿੰਦੇ ਜੀ ਲਾ ਲਿਆ ਜਾਣੀ ਤਕਰੀਬਨ।
ਓਕੇ ਆ ਜੀ। ਹੂੰ ਆਹ ਦੇਖੋ ਜੀ, ਮੈਂ ਕਹਿੰਦਾ ਯਾਰ ਥੱਲਿਓਂ ਤਾਂ ਬੇਫਿਕਰ ਹੋ ਜੇ ਬੰਦਾ ਹਨਾ।
ਹਾਂਜੀ ਹਾਂ,
ਮਿੰਟ ਡੇਢ ਹੋਇਆ ਸਾਰਾ ਲੱਗਣ। ਕਰੋ ਜੀ ਚੈੱਕ। ਨੰਬਰ ਫੇਰ ਬੋਲ ਦੇ ਬਾਈ।
ਨੰਬਰ ਵੀਰੇ ਅਠਾਨਵੇਂ ਸੱਤ ਪਝੱਤਰ ਜ਼ੀਰੋ ਸੈਂਤੀ ਚੁਰਾਸੀ।
ਹੂੰ ਜ਼ੀਰੋ ਸੈਂਤੀ ਚੁਰਾਸੀ। ਆ ਚੱਕੋ ਜੀ, ਤੁਹਾਨੂੰ ਕਲੀਆਂ ਧਾਰਾਂ ਨਹੀਂ ਤੇ ਸਾਰੀ ਚਵਾਈ ਹੋਈ ਚੈੱਕ ਕਰਾ ਦੀ ਹਨਾ ਵੀਰੇ।
ਹਾਂ ਹਾਂਜੀ ਹਾਂ, ਇੱਕ ਮੇਰਾ ਵੀਰ ਬਾਹਲਾ ਘੱਟ ਵੱਧ ਕਰਨ ਵਾਲਾ ਫੋਨ ਨਾ ਲਾਵੇ ਜਾਣੀ।
ਨਹੀਂ ਜਮਾ ਯਾਰ ਝੋਟੀ ਤੇਰੀ ਇੱਕ ਨੰਬਰ ਆ ਦੇਖੋ ਜੀ, ਬਾਲਟੀ ਡੇਢ ਮਿੰਟ ਦੇ ਵਿੱਚ ਤਾਂ ਮਾਰੀ ਜਾ ਕੇ ਝੋਟੀ ਨੇ।
ਹਾਂ ਹਾਂ,
ਚਵਾਈ ਚੁਵੀ ਦੀ ਪ੍ਰੋਪਰ ਚੰਗੀ ਹੈ ਜੀ। ਤੇ ਨੰਬਰ ਬਾਈ ਬੋਲੀ।
ਨੰਬਰ ਅਠਾਨਵੇਂ ਸੱਤ ਪਝੱਤਰ ਜ਼ੀਰੋ ਸੈਂਤੀ ਚੁਰਾਸੀ।
ਜ਼ੀਰੋ ਸੈਂਤੀ ਚੁਰਾਸੀ।
ਹਾਂ, ਆਪਾਂ ਰੇਟ ਜੀ ਉਨੇ ਕੀ ਰੱਖਿਆ ਜਿੰਨਾ ਕੁ ਜਾਣੀ ਮਾਲ ਮੁੱਲ
ਉਹਨੇ ਕਿਹਾ ਦੇਖੋ ਜੀ ਬਾਲਟੀ ਨੇ ਜਮਾ ਤਾਂ ਮਾਰੀ ਝੋਟੀ ਨੇ ਜਾ ਕੇ, ਕੋਈ ਚੱਕਰ ਵਾਲੀ ਗੱਲ ਨਹੀਂ।
ਆਪਦਾ ਦੋ ਟਾਈਮ ਤਿੰਨ ਟਾਈਮ ਆਪਣੇ ਘਰੇ ਚੋਲੇ, ਕੋਈ ਚੱਕਰ।
ਤੇ ਹੁਣ ਇਸ ਹਿਸਾਬ ਨਾਲ ਜੱਜਮੈਂਟ ਕਰ ਲਓ, ਨੌ ਵੱਜ ਕੇ ਤੇ ਚੌਵੀ ਪੱਚੀ ਛੱਬੀ ਮਿੰਟ ਤੇ ਇਹ ਵਿਹਲੀ ਕੀਤੀ ਆ ਹੈ।
ਹਾਂਜੀ ਹਾਂ।
ਤੇ ਉਸ ਹਿਸਾਬ ਨਾਲ ਤੁਸੀਂ ਹੱਥ ਨੇ ਦੁੱਧ ਨੇ ਘੱਟ ਕੱਢਣਾ ਅੱਜ ਫਿਰ ਹਨਾ।
ਹਾਂ ਵੀਰੇ ਅੱਜ ਹਾਂ ਫਿਰ ਸ਼ਾਮ ਨੂੰ ਕਿਉਂ ਆਇਆ ਛੇ ਪੰਜ ਵਜੇ ਚੁਵਾਈ ਹੋ ਜਾਂਦੀ ਹੈ।
ਹੂੰ ਤੇ ਬਾਕੀ ਦੀ ਗੱਲ ਦੋ ਝੋਟੀਆਂ ਸੀ, ਦੋ ਤੁਹਾਨੂੰ ਦਿਖਾ ਦਿੱਤੀਆਂ। ਨੰਬਰ ਬਾਈ ਦਾ ਸਕਰੀਨ ਤੇ ਪਚਾਨਵੇਂ ਹਜ਼ਾਰ ਤੇ ਇੱਕ ਲੱਖ ਤੇ ਪੱਚੀ ਹਜ਼ਾਰ ਬਾਈ।
ਹਾਂ ਵੀਰੇ ਹਾਂ।
ਜਰੂਰ ਕਰਿਓ ਸੰਪਰਕ। ਪਿੰਡ ਰਾਮਗੜ੍ਹ ਤੋਂ ਆਪਾਂ ਵੀਡੀਓ ਕਵਰ ਕੀਤੀ ਹੈ ਜੀ। ਧੰਨਵਾਦ।
ਬਾਕੀ ਵੀਰੇ ਆ ਦੇਖ ਲਓ ਜਾਣੀ ਤਕਰੀਬਨ ਦੁੱਧ ਛੱਡ ਦਿੰਦੇ ਬੱਚੇ ਨੂੰ ਆਪਾਂ, ਵੀ ਐ ਨਹੀਂ ਹੈਗਾ ਵੀ।
ਹੂੰ ਹਾਂ ਦੇ ਨਹੀਂ ਠੀਕ ਹੈ, ਦੂਜਾ ਛੱਡ ਦਿੰਦੇ। ਠੀਕ ਹੈ, ਨਹੀਂ ਠੀਕ ਹੈ ਵੀਰੇ ਯਾਰ, ਤੇਰੀ ਗੱਲ ਜਿੰਨੀ ਕਹੀ ਸੀ ਨਿਕਲੀ ਆ ਹਨਾ।
ਹਾਂ।
ਤੇ ਜਰੂਰ ਕਰਿਓ ਬਾਈ ਨਾਲ ਸੰਪਰਕ। ਧੰਨਵਾਦ।